ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਿੰਦਰ ਸਿੰਘ, ਵਾਸੀ ਬਿਲਗੇ ਨਗਰ ਦਾ। ਤੇ ਮੈਂ ਆਪ ਜੀ ਨੂੰ ਇਸ ਵੀਡੀਓ ਵਿੱਚ ਇਹ ਦੱਸਣਾ ਚਾਹੁੰਦਾ, ਜਿਹੜੀ ਘਟਨਾ ਵਾਪਰੀ ਆ ਪਿੰਡ ਚਾਹਲ ਨੇੜੇ ਅੱਪਰਾ ਵਿਖੇ, ਕਿ ਉਸ ਪਿੰਡ ਦੇ ਵਿੱਚ ਇੱਕ ਗੁਰੂ ਘਰ ਵਿੱਚ ਬੇਅਦਬੀ ਹੋ ਗਈ ਆ। ਬੇਅਦਬੀ ਇੱਦਾਂ ਹੋ ਗਈ ਆ, ਉਸ ਗੁਰੂ ਘਰ ਦੇ ਵਿੱਚ ਇੱਕ 1.25 ਲੱਖ ਸਿੰਘ ਰਹਿੰਦਾ ਸੀ। ਉਹ ਸਿੰਘ ਕਹਿੰਦਾ ਮੈਂ ਗੁਰੂ ਘਰ ਦੀ ਸੰਭਾਲ ਸਾਰੀ ਕਰ ਲੂੰਗਾ, ਪਰ ਉਸ ਸਿੰਘ ਕੋਲ ਸੰਭਾਲ ਨਹੀਂ ਹੋਈ ਤੇ ਉਸ ਗੁਰੂ ਘਰ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੀੜ ਸਾਹਿਬ ਆ, ਉਹ ਅਗਨੀ ਭੇਟ ਹੋ ਚੁੱਕੀ ਆ, ਕਿ ਕਿਸੇ ਨੇ ਉੱਥੇ ਆਣ ਕੇ ਅੱਗ ਲਾ ਚੁੱਕੀ ਸੀ ਤੇ ਗੁਰੂ ਘਰ ਦਾ ਜਿਹੜਾ ਅੰਦਰਲਾ ਪੋਰਸ਼ਨ ਸੀ, ਉਹ ਸਾਰਾ ਹੀ ਅਗਨੀ ਭੇਟ ਹੋ ਚੁੱਕਾ ਵਾ। ਤੇ ਦਾਸ ਦਾ ਸਾਥੀ ਸਤਿਕਾਰਯੋਗ gaini balkar singh ਜੀ ਨੇੜੇ ਗੁਰਾਇਆਂ ਵਿਖੇ ਰਹਿਣ ਵਾਲੇ ਆ, ਦਾਸ ਦੇ ਸਾਥੀ ਆ, ਉਹ ਉੱਥੇ ਗਏ ਸੀ ਤੇ ਉਸ ਘਟਨਾ ਜਿਹੜੀ ਵਾਪਰੀ ਸੀ ਉੱਥੇ ਘਟਨਾ, ਉਹਨਾਂ ਨੇ ਸਾਰਾ ਕੁਝ ਉਹਨਾਂ ਦੀ ਪੁੱਛ ਗਿੱਛ ਕੀਤੀ ਆ। ਤੇ ਇਸ ਵੀਡੀਓ ਤੋਂ ਅੱਗੇ ਦਾਸ ਉਸ ਵੀਡੀਓ ਦੀ ਕਲਿੱਪ ਆ ਜੋ ਐਡ ਕਰ ਦੇਵੇਗਾ ਕਿ ਉਸ ਨਗਰ ਵਿੱਚ ਕੀ ਹੋਇਆ ਸੀ ਤੇ ਕਿਹੜੇ ਬੰਦੇ ਨੇ ਇੱਦਾਂ ਕੀਤਾ ਵਾ ਤੇ ਉਹਦੇ ਉੱਤੇ ਕਿਹੜੀ ਕਾਰਵਾਈ ਚੱਲ ਰਹੀ ਜੀ। ਦੇ ਆਪ ਜੀ ਦੇ ਨਗਰ, ਕਿਸੇ ਵੀ ਨਗਰ ਵਿੱਚ ਕਿਸੇ ਵੀ ਪ੍ਰਕਾਰ ਦੀ ਬੇਅਦਬੀ ਹੁੰਦੀ ਆ, ਦਾਸ ਨੂੰ ਜਾਂ ਦਾਸ ਦੇ ਸਤਿਕਾਰਯੋਗ gaini balkar singh ਨੂੰ ਸੰਪਰਕ ਕਰ ਸਕਦਾ। ਮੈਂ ਆਪਣਾ ਤੇ ਆਪਣੇ ਗਿਆਨੀ ਜੀ ਦਾ ਨੰਬਰ ਥੱਲੇ ਡਿਸਕ੍ਰਿਪਸ਼ਨ ਵਿੱਚ ਦੇ ਦੂੰਗਾ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ। ਤੇ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਕਿ ਗਾਂਹ ਜਿਹੜੀ ਬੇਅਦਬੀ ਆ ਉਹ ਨਾ ਹੋਵੇ। ਤੇ ਮੈਂ ਆਪ ਜੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਹਰ ਗੁਰੂ ਘਰ ਵਿੱਚ ਇੱਕ ਗ੍ਰੰਥੀ ਸਿੰਘ ਤੇ ਨਾਲ ਉਹਨਾਂ ਦੇ ਸੇਵਾਦਾਰ ਹੋਣੇ ਜ਼ਰੂਰੀ ਆ। ਘੱਟੋ ਘੱਟ ਇੱਕ ਗੁਰਦੁਆਰੇ ਸਾਹਿਬ ਵਿੱਚ ਘੱਟੋ ਘੱਟ ਦੋ ਸੇਵਾਦਾਰ ਹੋਣੇ ਬਹੁਤ ਹੀ ਜ਼ਰੂਰੀ ਆ ਕਿ ਜੋ ਮਹਾਰਾਜ ਦੀ ਜਿਹੜੀ ਆ ਸੇਵਾ ਵੀ ਕਰ ਸਕੇ ਤੇ ਉਹਨਾਂ ਦੀ ਸੁਰੱਖਿਆ ਵੀ ਕਰ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੜੇ ਦੁੱਖ ਦੀ ਘਟਨਾ ਵਾ। ਪਿੰਡ ਚਾਹਲਾਂ, ਜਦੋਂ ਆਪਾਂ ਅੱਪਰੇ ਤੋਂ ਮੁਕੰਦਪੁਰ ਨੂੰ ਜਾਂਦੇ ਹਾਂ ਤੇ ਰਟੈਂਡੇ ਚਾਹਲਾਂ ਦੇ ਬਿਲਕੁਲ ਸਾਹਮਣੇ ਇੱਕ ਗੁਰੂ ਘਰ ਆ ਰੋਡ ਦੇ ਉੱਤੇ, ਬਾਬਾ ਲਹਿਣਾ ਜੀ ਦੇ ਨਾਂ ਤੇ ਬਣਾਇਆ ਵਾ ਸੀ ਉਹ ਜਠੇਰੇ, ਤੇ ਉਹਨਾਂ ਨੂੰ ਬਾਅਦ ਵਿੱਚ ਗੁਰੂ ਘਰ ਦਾ ਰੂਪ ਦੇ ਦਿੱਤਾ, ਇੱਕ ਡੇਰੇ ਦਾ ਰੂਪ ਦੇ ਦਿੱਤਾ। ਨਾ ਉੱਥੇ ਕੋਈ ਸੇਵਾਦਾਰ ਆ, ਨਾ ਉੱਥੇ ਕੋਈ ਗ੍ਰੰਥੀ ਆ, ਤੇ ਮਹਾਰਾਜ ਦਾ ਸਰੂਪ ਜਿਹੜਾ ਅਗਨ ਭੇਟ ਹੋ ਗਿਆ। ਆਹ ਦੇਖੋ, ਐ ਰੱਜ ਕੇ ਬੇਅਦਬੀ ਕੀਤੀ ਆ। ਉਹ ਇੱਕੋ ਬੰਦਾ ਇੱਥੋਂ ਦਾ ਜਿਹੜਾ ਵਾ, ਉਹ ਆਪਣੇ ਆਪ ਨੂੰ ਕਹਿੰਦਾ ਕਿ ਜੋ ਕਰਤਾ ਧਰਤਾ ਮੈਂ ਹੀ ਆ, ਤੇ ਉਹ ਇੱਕ ਬੰਦੇ ਦੀ ਵਜ੍ਹਾ ਨਾਲ ਦੇਖ ਲਓ ਕਿੰਨਾ ਨੁਕਸਾਨ ਵੀ ਹੋਇਆ ਤੇ ਗੁਰੂ ਸਾਹਿਬ ਦੀ ਬੇਅਦਬੀ ਵੀ ਹੋਈ। ਤੇ ਪੁਲਿਸ ਪ੍ਰਸ਼ਾਸਨ ਵੀ ਇੱਥੋਂ ਹੋ ਕੇ ਗਿਆ ਵਾ, ਤੇ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਇਹ ਬੰਦੇ ਤੇ 295 ਧਾਰਾ ਲਾਓ, ਇਹ ਬੰਦੇ ਦੀ ਵਜ੍ਹਾ ਕਰਕੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਨੁਕਸਾਨ ਹੋਇਆ ਵਾ। ਤੇ ਉਹਨਾਂ ਨੇ ਕਿਹਾ ਸਹੀ ਆ। ਤੇ ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਹੈਗਾ, ਜੇ ਸਾਂਭ ਸੰਭਾਲ ਨਹੀਂ ਹੈਗੀ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਸਰੂਪ ਆ ਨਹੀਂ ਹੋਣਾ ਚਾਹੀਦਾ। ਬਕਾਇਦਾ ਸ਼੍ਰੋਮਣੀ ਕਮੇਟੀ ਨੇ 2015 ਦੇ ਵਿੱਚ ਐਕਟ ਤਿਆਰ ਕੀਤਾ ਵਾ ਤੇ ਉਹਦੇ ਵਿੱਚ ਉਹਨਾਂ ਨੇ ਖਰੜੇ ਤੇ ਲਿਖਿਆ ਵਾ ਕਿ ਜਿਹੜੇ ਗੁਰੂ ਘਰਾਂ ਦੇ ਵਿੱਚ ਸਾਂਭ ਸੰਭਾਲ ਨਹੀਂ ਆ ਨਾ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਹੋਣਾ ਚਾਹੀਦਾ। ਤੇ ਜੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈਗਾ ਵਾ, ਉੱਥੇ ਬਕਾਇਦਾ ਜਾਂ ਗ੍ਰੰਥੀ ਸਿੰਘ ਹੋਵੇ ਤੇ ਜਾਂ ਕੋਈ ਸੇਵਾਦਾਰ ਹੋਵੇ। ਨਾ ਇੱਥੇ ਕੋਈ ਸੇਵਾਦਾਰ ਆ ਤੇ ਨਾ ਕੋਈ ਇੱਥੇ ਗ੍ਰੰਥੀ ਸਾਹਿਬ ਆ। ਹੁਣ ਉਹ ਜਿਹੜਾ ਇੱਥੇ ਬੰਦਾ ਮੇਨ ਸੀ, ਉਹਨੂੰ ਪੁਲਿਸ ਲੈ ਗਈ ਆਪਣੇ ਨਾਲ ਤੇ ਦੇਖਦੇ ਹਾਂ ਹੁਣ ਕੀ ਬਣਦਾ, ਅੱਗੇ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ।